ਵੇ ਘਰੇ ਆ ਕੇ ਸਰਦਾਰਨੀਆਂ ਬਣੀਆਂ ਨੇ, ਬੱਚੇ ਦਾ ਜ਼ਖਮ ਹੋਏ ਪਿਆ।
ਅੱਜ
ਦੇਖੀ ਯਾਰ, ਆ ਦੇਖੀ ਲੈ, ਆ ਦੇਖਾ ਦਵਾਈ ਬੂਟੀ ਲਵਾਉਂਗਾ ਤੇ ਦੇਖ ਥੱਲੇ ਤਾਂ ਦੇਖ।
ਬਾਈ ਇਹ ਚਾਰ ਚਾਰ ਖਾਂਦੀਆਂ ਇਹ
ਜੇ ਨਹੀਂ ਦੇਣੀ ਇਹਦੀ ਮਰਜ਼ੀ, ਮੈਂ ਸਾਰਾ ਰੂੜੀ ਹੂੰਝਦਾ ਇਹਦੀ ਇੱਕ ਤਰ੍ਹਾਂ ਦੀ। ਮੈਂ ਦੋ
ਇੱਕ ਮਿੰਟ
ਰੂੜੀ ਤਾਂ ਕਾਹਨੂੰ ਪਤੰਦਰਾ ਤੂੰ ਤੂੰ ਅਸਲੇ ਦੀਆਂ ਬੱਕਰੀਆਂ ਪੱਠਾਂ
ਹਜ਼ਾਰ ਆ ਦੇਖ ਆ ਵਿੱਚ
ਨਸਲ ਦਾ ਵੇਖ ਪਤੰਦਰਾ।
ਇਹ
ਓਏ ਫਿਰ ਸੇਵਾ ਨਹੀਂ ਨਾ ਹੋਈ, ਪਤਾ ਕਿੰਨਾ ਪਊਗਾ।
ਇੱਧਰ ਆ ਜਾ, ਇੱਧਰ ਆ ਜਾ।
ਚੀਜ਼ਾਂ ਵੀ ਦੇਖ ਤੂੰ, ਚੀਜ਼ ਵੀ ਦੇਖ
ਆਉਂਦਾ ਕੀ ਇੰਨੇ ਪੈਸੇ ਦਾ? ਪੰਜ ਨਗ ਦਿੰਨੇ ਆ।
ਕਿੰਨੇ ਮੰਗ ਰਹੇ ਹੋ?
ਓਏ ਖੜ ਖੜ ਪੱਚੀ ਹਜ਼ਾਰ ਰੁਪਏ ਦੀਆਂ ਤਿੰਨੇ।
ਬਾਈ। ਛੇ ਹਜ਼ਾਰ ਲੱਗਿਆ ਉਹਦਾ। ਨਹੀਂ ਆਉਂਦੀ ਹੈ।
ਕਿੰਨੇ ਮੰਗਿਆ ਸਾਰੀਆਂ ਦੇ?
ਓਏ ਆਪ ਲਿੱਸੀਆਂ
ਪੈਂਤੀ ਮੰਗਿਆ, ਬੱਤੀ ਛੱਡ ਦੂੰਗਾ,
ਕਿੰਨੇ ਲਾਉਣਾ ਚੋਬਰ?
ਪੱਚੀ ਹਜ਼ਾਰ ਰੁਪਏ ਬਾਈ ਯਾਰ।
ਬੱਤੀ ਛੱਡੂੰਗਾ, ਪੱਚੀ ਹਜ਼ਾਰ।
ਆ ਫੜੀ ਮਾੜੀ ਇੱਕ ਮਿੰਟ।
ਪੈਂਤੀ ਮੰਗਿਆ,
ਕਿੰਨੇ ਕਿੰਨੇ ਮਹੀਨੇ ਦੀਆਂ ਆਈਆਂ?
ਉਹ ਲਿੱਸੀਆਂ ਵਾਲੀਆਂ ਨੇ।
ਪੰਜ ਪੰਜ ਮਹੀਨੇ ਦੀਆਂ। ਬਾਹਰ ਨਹੀਂ ਕੱਢੀਆਂ ਬਾਈ ਯਾਰ, ਇਹ
ਉਹ ਲਿੱਸਾਂ ਦਾ ਬੰਨੀਆਂ ਕਰਕੇ ਕਰਕੇ ਕਹਿੰਦੀ
ਆ
ਬਾਹਰ ਨਹੀਂ ਕੱਢੀਆਂ,
ਯਾਰ
ਚੱਕ ਯਾਰ, ਕੋਈ ਤੇਰੇ ਨਾਲ
ਬਾਹਰ ਕਿਉਂ ਨਹੀਂ ਕੱਢੀਆਂ?
ਹੈ ਹੀ ਨਹੀਂ ਕੋਈ
ਤਾਂ
ਬਾਹਰ ਦਾ ਥਾਂ ਹੈ ਨਹੀਂ ਸਾਡੇ, ਜਗ੍ਹਾ
ਚਾਰ ਨਾਲ।
ਤੇਰੇ ਨਾਲ ਧਾਰ ਨਹੀਂ।
ਹੈ ਨਹੀਂ
ਪੱਚੀ ਹਜ਼ਾਰ ਰੁਪਏ ਦੀਆਂ।
ਧਾਰ ਤਾਂ ਕਾਹਦੇ ਵਾਸਤੇ ਕਰਨੀ ਹੈ?
ਬਾਹਰ ਤਾਂ ਦਿੰਦੇ ਵੀ ਨਹੀਂ ਭਰਾਵਾ।
ਹਾਂ ਲੈ ਫੜ, ਸਾਢੇ ਪੱਚੀ ਦੀਆਂ।
ਨਾ ਨਾ ਪੱਚੀ ਨਹੀਂ ਨਹੀਂ ਚੱਲਦੀਆਂ ਬਾਈ ਪੱਚੀ। ਪੈਂਤੀ ਮੰਗਿਆ, ਬੱਤੀ ਕਹਤਾ ਤੈਨੂੰ, ਨਹੀਂ ਦਿੰਦਾ।
ਛੱਬੀ ਹਜ਼ਾਰ ਨਹੀਂ ਦਿੰਦਾ।
ਦੇਖ ਲੈ ਮਾੜਾ ਮੋਟਾ ਬਾਜਨ ਬੋਜਨ ਕਰਕੇ ਉਹਨਾਂ ਭਰਾ,
ਵਜਨ ਤਾਂ ਇਹਨਾਂ ਦਾ ਕੀ ਵਿਚਾਰੀਆਂ ਦਾ, ਲਿੱਛਿਆਂ ਦਾ।
ਕੁਆਲਿਟੀ ਆ ਬਾਈ ਯਾਰ, ਤੈਨੂੰ ਦੱਸੀ ਨਾ ਮੇਹੜਿਆ ਦੇ ਗੁਰਦਾਸ ਦੀਆਂ ਦੋਨੇ ਆ। ਕੁਆਲਿਟੀ ਦੇਖ ਇਹਨਾਂ ਦੋਨਾਂ ਦੀ।
ਕੁਆਲਿਟੀ ਤਾਂ ਹੈਗੀ ਆ ਗੱਲ ਕਰਨ ਦੀ।
ਬਸ ਬਾਹਰ ਨਹੀਂ ਗਈਆਂ ਬਾਈ ਯਾਰ, ਚੱਕਰ ਇਹ ਹੈ ਚਰਾਨ ਤੇ ਨਹੀਂ ਗਈਆਂ।
ਲੈ ਫੜ ਯਾਰ ਸਤਾਈ ਹਜ਼ਾਰ ਰੁਪਏ ਦੀਆਂ।
ਨਹੀਂ ਬਾਈ,
ਸਤਾਈ ਹਜ਼ਾਰ ਰੁਪਏ ਕਹਿੰਦਾ ਮੈਂ ਵੀ, ਫਿਰ ਮੈਂ ਕਿਹਾ ਚੱਲ ਇਹਨਾਂ ਨੇ ਦੇਣੀਆਂ ਇਕੱਠੀਆਂ, ਮੈਨੂੰ ਮਾਰਨੀਆਂ ਵਿੱਚ।
ਉਹ ਇਕੱਠੀਆਂ
ਨਹੀਂ ਪੈਂਤੀ ਮੰਗੇ ਤਾਂ ਵੀਰੇ,
ਉਹ ਇਕੱਠ ਬੱਤੀ ਬੱਤੀ
ਪੈਂਤੀ ਬੱਤੀ ਦੀਆਂ ਛੱਡੂਗਾ। ਪੈਂਤੀ
ਬੱਤੀ ਦੀਆਂ
ਪੈਂਤੀ ਕਹਿੰਦਾ
ਮੰਗਿਆ,
ਆਖਿਆ ਯਾਰ ਇਹਨੂੰ।
ਇਹਨੂੰ ਇਹਨੂੰ ਰਾਹ ਦੇ ਕੋਈ।
ਪੈਂਤੀ ਮੰਗਿਆ,
ਰਾਹ ਦੇਤਾ। ਮੈਂ ਪੱਚੀ ਆਖਿਆ ਸੀ, ਛੱਬੀ ਨਹੀਂ ਲਾਇਆ, ਛੱਬੀ ਲਾ ਕੇ
ਸਾਢੇ ਇਕੱਤੀ ਦੀ ਲੈ ਜਾ, ਸਾਢੇ ਇਕੱਤੀ ਦੀਆਂ ਲੈ ਜਾ।
ਉਦੋਂ ਤਾਂ ਉਹ ਆਹ ਵੀ ਕਿੱਥੇ ਜਾਣਗੀਆਂ, ਆਹ ਮੈਂ ਕਿਹੜੇ ਬਾਜ਼ਾਰ 'ਚ ਵੇਚੂ, ਮੈਂ ਵੇਚਣੀਆਂ ਨੇ।
ਇੱਥੇ ਤੁੰਗ ਵਾਲੀ ਹੋਰ ਕਿੱਥੇ
ਉਰੇ ਆ ਜਾ, ਉਰੇ ਆ ਜਾ, ਦਊਗਾ ਬਾਈ ਕੋਈ ਨਾ। ਲੈ ਹੁਣ ਇਹਨੂੰ ਰਾਹ ਦੇ ਬਾਈ ਬਣ ਕੇ,
ਬੋਲ ਬੋਲ ਦੱਸ।
ਰਾਹ ਤਾਂ
ਦੇ ਤਾਂ ਇਹ ਤਾਂ ਪੰਜ ਸੌ ਹੋਰ
ਇਹ ਰੁਪਈਏ ਲੈ।
ਦੇਤਾ, ਰਾਹ ਦਾ
ਘਟ ਗਿਆ
ਓਏ ਮੈਨੂੰ ਕਿਰਾਇਆ ਹੀ ਪੈਣਾ ਖਸਮ
ਹੈ
ਸੜਕ ਵੀ ਛੱਡਤੀ, ਰਾਹ ਛੱਡ।
ਇੱਥੋਂ।
ਸਾਰਾ ਕੁਛ,
ਕਿੰਨੇ ਲਾਤੇ, ਕਿੰਨੇ ਲਾਤੇ?
ਮੈਂ ਤਾਂ ਛੱਬੀ ਹਜ਼ਾਰ ਆਖਿਆ ਸੀ ਇਹਨੂੰ, ਛੱਬੀ ਹਜ਼ਾਰ।
ਪੈਂਤੀ ਸੌ ਘਟ ਗਿਆ।
ਮੈਂ ਬੋਲਾਂ ਕੁਛ?
ਬੋਲ ਬਾਹਲਾ ਨਾ ਉਹ ਕਰੀ, ਮੈਨੂੰ ਕਿਰਾਇਆ ਪੈਣਾ ਇੱਥੋਂ, ਮੇਰੇ ਕੋਲ ਗੱਡੀ ਨਹੀਂ ਹੈਗੀ।
ਲਿਆ ਆ, ਕਿਹੜਾ ਮੈਨੂੰ ਜਾਣਦਾਗਾ? ਤੂੰ ਤਾਂ ਜਾਣਦਾਗਾ, ਤੂੰ ਤੂੰ ਤਾਂ ਵੱਧ ਘੱਟ ਕਰ ਲੇਗਾ।
ਹਾਂ ਹਾਂ ਬੋਲ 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 ਦੱਸ ਦੱਸ।
ਮੈਂ ਮੈਂ ਰੋਜ਼ ਹੀ ਵੀਡੀਓ ਦਿੰਦਾ ਤੁਹਾਡੇ ਦੋਨਾਂ ਦੀਆਂ, ਮੈਂ ਮੇਰਾ ਹੀ ਕੰਮ ਆ।
ਅੱਛਾ ਅੱਛਾ ਠੀਕ ਹੈ, ਹੋਰ ਵਧੀਆ।
ਹਾਂ ਦੱਸੋ।
ਲੈ ਫਿਰ ਇਹ ਕਿੰਨੇ ਕਹਿੰਦਾ? ਛੱਬੀ।
ਛੱਬੀ
ਲੈ ਫੜ, ਹੈ ਸਾਢੇ ਛੱਬੀ ਦੀਆਂ।
ਪਤਾ ਨਹੀਂ ਤਾਂ ਨਾ ਬਈ
ਰਾਹ ਦੇ ਦੇ।
ਰਾਹ ਦੇ ਦੇ ਯਾਰ।
ਰਾਹ ਦਾ ਇਹ ਤਾਂ ਸਾਢੇ ਇਕੱਤੀ, ਇਕੱਤੀ ਦੇ ਦੇ ਚੱਲ,
ਚੱਲ
ਉਹ ਜਾ ਯਾਰ,
ਇਕੱਤੀ ਕਰ ਦੇ,
ਇਕੱਤੀ ਹਜ਼ਾਰ ਦੀਆਂ ਫੜਾ ਯਾਰ।
ਉਹ ਇਕੱਤੀ ਦਾ ਮੈਨੂੰ ਕਿਰਾਇਆ ਹੀ ਪਊ, ਮੈਂ ਤੈਨੂੰ
ਉਹ ਠੀਕ ਆ, ਹੁਣ
ਇਕੱਤੀ
ਕਹਿੰਦਾ।
ਤੈਨੂੰ ਦੇਖ
ਕਰ ਦੇ
ਕਿੰਨਾ ਕਿਰਾਇਆ ਪੈ ਜੂਗਾ ਓਏ?
ਪੰਜ ਨਗਦ ਵੀ ਦਿੰਨੇ ਆ।
ਮੈਨੂੰ ਯਾਰ ਬਾਈ ਇੱਥੋਂ ਘੱਟੋ ਘੱਟ ਦੋ ਹਜ਼ਾਰ ਰੁਪਇਆ ਪਊ।
ਬਾਈ। ਚੀਜ਼ ਵੀ ਦੇ ਤਰਸੇਮ ਯਾਰ,
ਪੈ ਜੂਗਾ?
ਹਾਂ ਦੋ ਹਜ਼ਾਰ ਭਾੜਾ ਪਊ। ਤੇਰੇ ਕੋਲ ਸਾਧਨ ਹੈਗਾ ਕੋਈ?
ਫਿਰ ਮੇਰੇ ਚ ਤਾਂ ਨਹੀਂ ਕੱਢੇਗਾ।
ਸਾਧਨ ਹੈਗਾ? ਕਿਹੜਾ ਕਿਹੜਾ ਪਿੰਡ ਹੈ ਤੇਰਾ?
ਤੇ ਮੈਂ ਵੀ ਪੰਜਾਹ ਕਿਲੋ ਪੰਜਾਹ ਕਿਲੋਮੀਟਰ ਤੋਂ ਆਇਆ, ਜੱਜਲ ਹੈ,
ਸਾਡੇ ਕੋਲ ਤਾਂ ਨਾਗ ਹੀ ਵਾਲੇ ਆ।
ਕਿਹੜਾ ਪਿੰਡ ਹੈ ਤੇਰਾ?
ਜੱਜਲ ਹੈ ਰਾਮੇ ਕੋਲੇ।
ਫਿਰ ਨਹੀਂ ਜੇ ਉੱਧਰ ਜਾਏਗਾ ਫਿਰ ਮੈਨੂੰ ਉਹ ਜਿਹਾ ਹੋ ਜਾ, ਮੈਨੂੰ ਦੋ ਹਜ਼ਾਰ ਭਾੜਾ ਪਊ ਵੀਰੇ ਯਾਰ, ਪਰ ਚਿੱਤੇ ਬਣੀਆਂ।
ਪਹਾੜਾਂ ਦਾ ਪਹਾੜਾਂ ਦਾ ਅਸੀਂ ਵੀ ਪਹਾੜਾ ਲਾ ਕੇ ਆਏ ਆ, ਮੈਂ ਵੀ ਪਹਾੜਾ ਲਾ ਕੇ ਆਇਆ।
ਪਹਾੜਾ ਯਾਰ ਪਤੰਦਰਾ, ਚੀਜ਼ ਵੀ ਵੇਖ ਤੂੰ।
ਮੈਨੂੰ
ਉਹ ਪਾਲ ਪਾਲਣ ਖਾਤਰ ਲੈ ਕੇ ਜਾਣੀਆਂ ਨੇ ਯਾਰ।
ਇੰਨੇ ਪੈਸੇ ਦੇ ਪੰਜ ਨਾਗ ਆ, ਪੰਜ ਨਾਗ ਨਸਲ ਹੈ
ਪੰਜਾਹ ਕਿਲੋਮੀਟਰ।
ਚੱਲ ਲਿਖਾਈ ਕਰਾ ਦੂੰ ਤੁਹਾਡੀ ਯਾਰ, ਲਿਖਾਈ ਕਰਾ ਦੂੰ, ਹਜ਼ਾਰ
ਨਾ ਨਾ ਲਿਖਾਈ ਨਾ, ਨਾ
ਪਤੰਦਰਾ, ਇਹਦਾ
ਰੁਪਏ ਦੀ ਲਿਖਾਈ ਬਣ
ਨਾ ਨਾ
ਲਿਖਾਈ
ਗਈ ਮੇਰੀ।
ਨਾ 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 ਲਿਖਾਈ ਨਾ ਥੋੜੀ ਹੈ।
ਨਾ ਥੋੜੀ ਹੋਊਗਾ।
ਇਹ ਲਿਖਾਈ ਮੈਂ ਕਰਾਉਂਦਾ ਨਹੀਂ।
ਕਰੀਮ ਬਖਸ਼ ਹੋ ਰਿਹਾ।
ਹਾਂ
ਇਹ ਇਹ ਖੜਾਗਾ ਉੱਥੇ।
ਆ ਸਤਾਈ ਅਠਾਈ ਹਜ਼ਾਰ ਤੇ ਖੜਾ ਮੈਨੂੰ, ਮੈਂ ਬੁੱਝ ਗਿਆ ਇਹਨੂੰ।
ਨਾ ਅਠਾਈ ਹਜ਼ਾਰ ਤੇ ਕੋ ਖੜਾਂਗੇ, ਅਠਾਈ ਨਹੀਂ।
ਅਠਾਈ ਦੇ ਨਹੀਂ, ਇਕੱਤੀ ਦੇ, ਇਕੱਤੀ ਕਹਿਤਾ ਤੈਨੂੰ।
ਨਹੀਂ ਤੂੰ ਰਾਹ ਦੱਸ ਬਈ।
ਬਰਾਤ ਤਰਸੇਮ ਬਾਈ ਯਾਰ ਕਾ ਦੱਸ ਤਾਂ ਦਿੱਤਾ, ਹੁਣ ਪੈਂਤੀ ਤੋਂ ਇਕੱਤੀ ਤੇ ਆ ਗਿਆ।
ਹਾਂ ਠੀਕ ਆ। ਮੈਂ
ਹਾਂ, ਹੁਣ ਫਿਰ ਢਾਲ ਦਾ ਭਾਵੇਂ ਬਣਾ ਦੀ।
ਐ ਤੋਂ ਬਾਅਦ ਐ ਤੋਂ ਬਾਅਦ ਰਾਹ ਨਹੀਂ ਮਿਲਦਾ ਬਾਈ।
ਨਹੀਂ ਪਤਾ ਕਾਰਨ ਕੀ ਹੈਗਾ, ਮੈਂ
ਲੱਸੀਆਂ ਨੇ ਯਾਰ।
ਮੈਂ ਤੈਨੂੰ ਦੱਸੀ ਨਾ, ਇਹ ਮਹੀਨੇ ਚ ਰੰਗ
ਰੁਪਈਏ ਹੋਰ ਪਾ ਦਿੰਦਾ ਜੇ ਨਾ ਇਹ ਹੁੰਦੀਆਂ।
ਹਾਂ
ਇਹ ਤਾਂ
ਬਦਲ ਤੈਨੂੰ ਦੱਸੀ ਨਾ ਬਾਈ ਯਾਰ, ਇਹ ਅੰਦਰ ਖੜੀਆਂ
ਬਾਈ ਗੱਲ ਨਹੀਂ ਥੋੜੇ ਮੈਂ ਵੀ ਵੇਚਣੀਆਂ ਨੇ। ਕਿਵੇਂ ਇਹਨੇ ਲੈਣੀ ਇੱਕ,
ਇੱਕ ਥਾਂ ਖੜੀਆਂ,
ਅੰਦਰ
ਇੱਕ ਇਹਨੇ ਲੈਣੀ ਇੱਕ, ਉਹਨੇ ਲੈਣੀ।
ਇੱਕ ਥਾਂ ਖੜੀ ਖੜੀ ਕਰਕੇ ਐ
ਹਾਂ ਮੈਂ
ਸਾਰੇ
ਬੱਕਰੀਆਂ।
ਇਕੱਠੀਆਂ ਤੈਨੂੰ ਕਹਦਾ ਵੀ ਚੱਲ ਯਾਰ।
ਸਾਰੀਆਂ ਪੰਦਰਾਂ ਫੁੱਟ ਜਗ੍ਹਾ 'ਚ ਖੜੀਆਂ ਇਹ।
ਹਾਂ,
ਵੇ ਘਰੇ ਆ ਕੇ ਸਰਦਾਰਨੀਆਂ ਬਣੀਆਂ ਨੇ, ਬੱਚੇ ਦਾ ਜ਼ਖਮ ਹੋਏ ਪਿਆ।
ਅੱਜ
ਦੇਖੀ ਯਾਰ, ਆ ਦੇਖੀ ਲੈ, ਆ ਦੇਖਾ ਦਵਾਈ ਬੂਟੀ ਲਵਾਉਂਗਾ ਤੇ ਦੇਖ ਥੱਲੇ ਤਾਂ ਦੇਖ।
ਬਾਈ ਇਹ ਚਾਰ ਚਾਰ ਖਾਂਦੀਆਂ, ਇਹ
ਚਾਰ ਤਾਂ ਇਹਦਾ ਬੰਦ ਹੋ ਜੂ ਅੱਜ ਤੋਂ ਹੀ।
ਚਾਰ ਖਾਂਦੀਆਂ ਇਹ ਤਾਂ
ਚਾਰ
ਮੂੰਗੀ ਦਾ ਭੋ,
ਇਹ
ਨਹੀਂ ਗਾਲਤੀਆਂ ਵੀਰੇ,
ਮੂੰਗੀ ਦਾ ਭਾ ਤੇ ਨੀਰਾ ਚੰਗੀ ਕੁਆਲਿਟੀ ਮਿਲੂ ਇਹਨਾਂ ਨੂੰ।
ਚਾਰ ਖਾਂਦੀਆਂ, ਚਾਰ ਖਾਂਦੀਆਂ ਤਾਂ ਹੀ ਹੈ।
ਚਾਰ ਘੱਟ ਪਾਉਣਾ ਸੀ ਯਾਰ, ਚਾਰ
ਚਾਰ
ਉਹ ਸਾਡੇ ਕੋਲ ਹੈ ਹੀ ਚਾਰ ਆ,
ਨਾਲ ਖੁਰ ਤੋਂ ਖਾਧੀਆਂ।
ਚਾਰ ਯਾਰ,
ਬੋਲ ਬੋਲ ਦਸ ਹਜ਼ਾਰ ਫਿਰ ਤਾਂ।
ਚਾਰ ਆ ਸਾਡੇ ਕੋਲ।
ਇਹ ਗੱਲ ਨੋਟ ਕਰੋ ਬਈ, ਚਾਰ ਚੂਰ ਨਾ ਪਾਇਆ ਕਰੋ ਇੰਨਾ।
ਤੁਹਾਨੂੰ ਦੱਸਤਾ ਬਾਈ,
ਚਾਰ ਨਾਲ ਹੀ ਵਿੱਚ ਗਏ ਇਹ।
ਫਿਰ ਚਾਰ ਨਾਲ ਪਿੱਛ ਕਿਉਂ ਜਾਂਦੇ, ਇੰਨੇ ਵਧੀਆ ਪੱਠਾਂ ਦੀ ਕੁਆਲਿਟੀ ਸੀਗੀ
ਹਾਂ ਚਾਰ ਨੇ ਚੋਤੀ ਆ ਬਰਸੀਨ ਖਾਨੇ ਹੋਣੀ ਆ।
ਉਹ ਯਾਰ ਬਾਈ ਯਾਰ ਸਾਡੇ ਦਾ ਇੱਕ ਤੋਰਾ
ਤਾਂ ਨਹੀਂ
ਬੱਚੇ ਨਹੀਂ ਚਾਰ
ਫੇਰਾ ਹੈ ਨਹੀਂ ਜਮਾਂ ਹੀ, ਤੋਰਾ ਫੇਰਾ ਖੜ ਨਹੀਂ ਖੜੀਆਂ ਜਮਾ ਇੱਕ ਥਾਈਂ,
ਤੋਰਾ ਫੇਰਾ ਕਿਤੇ ਨਹੀਂ ਹੈਗਾ।
ਆਏ ਨਹੀਂ ਸਾਡੇ ਲਿਜਾਣ ਵਾਲਾ ਹੈ ਨਹੀਂ ਕੋਈ।
ਇੱਕ ਥਾਂ ਹੈ ਨਹੀਂ ਗਿਆ ਜਮਾ।
ਹਾਂ, ਲਿਜਾਣ ਵਾਲਾ ਹੈ ਨਹੀਂ।
ਪੰਜ ਚਾਰ ਸੌ ਹੋਰ ਪਾ ਦੇ ਯਾਰ ਬਸ, ਜੇ ਨਹੀਂ ਦੇਣੀ ਇਹਦੀ ਮਰਜ਼ੀ।
ਲੈ ਬਾਈ
ਮੈਂ ਸਾਰਾ ਰੂੜੀ ਹੂੰਝਦਾ ਇਹਦੀ ਇੱਕ ਤਰ੍ਹਾਂ ਦੀ। ਮੈਂ ਦੋ
ਇੱਕ ਮਿੰਟ,
ਰੂੜੀ ਤਾਂ ਕਾਹਨੂੰ ਪਤੰਦਰਾ, ਤੂੰ ਤੂੰ ਅਸਲੇ ਦੀਆਂ ਬੱਕਰੀਆਂ ਪੱਠਾਂ
ਹਜ਼ਾਰ ਮੈਨੂੰ ਆਹ ਦੇਖ ਆ ਵਿੱਚ ਆ
ਨਸਲ ਦਾ ਦੇਖ
ਏ।
ਰੂ
ਪਤੰਦਰਾ।
ਓਏ ਫਿਰ ਸੇਵਾ ਨਹੀਂ ਨਾ ਹੋਈ
ਰੂੜ
ਸੇਵਾ ਦੱਸੀ ਜਾਂਦੇ ਜਦੋਂ ਬਾਹਰ ਨਹੀਂ ਗਈਆਂ।
ਇੱਥੇ ਤਾਂ ਇਹਨਾਂ ਨੇ ਐਡੇ ਐਡੀਆਂ ਹੋਣਾ ਸੀ।
ਰੂ ਰੂੜੀ ਨਾ ਕਹਿ, ਚੱਲ ਰੂੜੀ ਨਹੀਂ ਕਹਿ,
ਸਾਫ ਤੇਰਾ ਬਾੜੇ ਲਾ, ਸਾਫ ਸਾਫ ਕਰੂੰ ਸਾਰਾ।
ਅੰਦਰ ਤਾਂ ਢੇਲੇ ਹੀ ਕਰਤੀ ਤਾਂ ਤੂੰ ਤਾਂ ਤੂੰ ਤਾਂ ਮੀਡੀਆ ਵਾਲੇ ਕਿਤਾਬ ਦੀ ਵੀ ਢਿੱਲਾ ਕਰਤੀ ਹੈ।
ਚੱਲ ਐ ਕਰ ਸਤਾਈ ਹਜ਼ਾਰ ਦੀਆਂ ਹੋ ਗਈਆਂ, ਚੱਲ ਮਾਰ ਥਾਪੀ ਸਤਾਰਾਂ ਹਜ਼ਾਰ ਸਤਾਈ ਹਜ਼ਾਰ ਦੀ ਹੈ।
ਨਾ ਨਾ ਬਾਈ, ਨਾ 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 ਨਾ,
ਸਤਾਈ ਸਾਢੇ ਸਤਾਈ ਪਰਚੀ ਹੋ ਗਈ, ਦੋ ਹਜ਼ਾਰ ਮੇਰਾ ਭਾੜਾ ਹੋ ਗਿਆ। ਤੂੰ ਆਪ ਅੜ ਜੰਨੇ ਯਾਰ, ਮੈਂ ਕਿਤੇ ਅੜਿਆ ਨਹੀਂ।
ਆ ਲੈ
ਉਹ ਨਹੀਂ ਅੜੇ ਨਹੀਂ ਗੇ, ਅੜੇ ਨਹੀਂ ਅਸੀਂ ਅਸੀਂ ਤਾਂ
ਇਹਦੇ ਪੁੱਛ, ਮੈਂ ਤਾਂ ਇਹ ਵੀ ਮੇਰੇ ਕੋਲ ਬਾਬਾ ਸਾਹਮਣ ਖਾਤਰ ਲੈ ਕੇ ਆਣੀ ਆ ਯਾਰ। ਦੇਖ ਲੈ ਕਿੱਥੇ ਪਊ ਹਜੇ ਖਰਚਾ ਮੇਰਾ ਉੱਤੇ ਪੈਣਾ।
ਚੀਜ਼ ਵੀ ਵੇਖੀ ਬਣਦੀ।
ਪੰਜ ਸੌ ਹੋਰ ਘੱਟ ਦੇ ਦੇ ਇਕੱਤੀ ਤੋਂ।
ਐ ਕਰ ਆ ਲੈ,
ਉਹ ਹੁਣ ਠੀਕ ਆ ਯਾਰ, ਠੀਕ ਆ, ਫੜ ਲਾ ਹੁਣ।
ਹੁਣ ਹੁਣ ਨਾ ਬਾਈ ਉਹ ਕਰ।
ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣ,
ਉਹ ਹੁਣ ਨਾ ਘਟਾਈ ਯਾਰ।
ਹਾਂ
ਇਹਦੀ ਨਹੀਂ ਕਰਦਾ ਹਲੇ ਮੈਂ ਸੌਦਾ, ਐ ਨਹੀਂ ਲਾਵੇ ਲੱਗਦਾ ਹੈਗਾ। ਲੈ ਹੱਥ ਧਾਰੇ ਦੇ ਖਾਣ ਵਾਲਾ ਕੰਮ ਕਰੀਏ ਆਪਾਂ, ਉਰੇ ਬੰਦਾ ਹੈ ਨਹੀਂ ਗੱਲ ਐ ਵੀ।
ਹਾਂ ਨਾ ਖਾਣ ਵਾਲੀ ਤਾਂ ਗੋਲੀ ਮਾਰ।
ਲੈ ਐ ਕਰ, ਲੈ ਮੈਨੂੰ ਫੜਾ ਦੋਵੇਂ, ਮੇਰੀ ਮੰਨ ਲਓਗੇ?
ਹਾਂ ਹਾਂ ਸਤਾਈ ਸਤਾਈ ਹਜ਼ਾਰ ਕੀ
ਲੈ ਨਾ ਤੇਰੀ ਕਰਾਂ ਨਾ ਇਹਦੀ ਕਰਾਂ, ਮੰਨੋ ਮੰਨਣੀ ਪਊਗੀ, ਮੰਨਣੀ ਪਊਗੀ, ਨਾ ਇਹਦੀ ਨਾ ਤੇਰੀ।
ਬੋਲ ਬੋਲੋ, ਜੇ ਜੱਚੇ ਤਾਂ ਕਰ ਲਾਂਗੇ ਕੋਈ ਨਹੀਂ।
ਲੱਜਾ ਵਾਲੀ ਗੱਲ ਨਹੀਂ ਕਰੋ ਯਾਰ, ਨਾ ਮਾਰਦਾ ਨਹੀਂ ਹੈਗਾ ਯਾਰ, ਬੱਕਰੀਆਂ ਦੇ ਪੱਠਾਂ ਦੇ ਹਿਸਾਬ ਨਾਲ ਦੇਖੋ।
ਨਹੀਂ ਐ ਨਹੀਂ ਨਾ ਕਹਿੰਦੀ ਯਾਰ, ਐ ਤਾਂ ਜਮਾ ਮਾਰਨਾ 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 ਨਹੀਂ। ਪੱਠਾਂ ਦੇ ਹਿਸਾਬ ਨੇ ਤੁਹਾਨੂੰ ਆਖਿਆ,
ਪੱਠਾਂ ਫਿਰ ਚੀਜ਼ ਵੀ
ਉਹ
ਜੇ ਇਹ ਪੰਜਾਹ
ਦੇਖਣਾ,
ਪਹਿਲੀ ਵਾਰ ਸੌਦਾ ਕਰਾਉਣ ਲੱਗਿਆ ਮੈਂ, ਤੇਰਾ ਸੌਦਾ ਪਹਿਲੀ ਵਾਰ ਬਣੂਗਾ ਅੱਜ।
ਹਜ਼ਾਰ ਦੀਆਂ ਸੀਗੀਆਂ, ਜੇ ਮੜ ਗਈਆਂ ਯਾਰ ਰਾਜੀ ਹੁੰਦੀਆਂ ਪੰਜਾਹ ਹਜ਼ਾਰ ਦੀਆਂ।
ਬਣ ਤਾਂ ਜਾਊਗਾ ਜੇ ਬਣਾਊਗਾ ਬਾਈ।
ਸਹੀ ਰੇਟ ਲਾਏਗਾ ਬਣ ਵੀ ਜਾਊ।
ਕਿਉਂ ਕਰੀਮ ਬਖਸ਼
ਬੋਲ ਮੈਨੂੰ ਮਾਰਨਾ ਭਾਈ, ਮੈਨੂੰ ਪੱਚੀ ਸੌ ਤਾਂ ਸਿੱਧਾ ਪੈ ਚੁੱਕਿਆ ਇੱਥੋਂ, ਐ ਮੰਨ ਕੇ ਚੱਲ ਪੱਠਾ ਖਾਤਰ ਗੱਡੀ ਤਾਂ ਲੈ ਕੇ ਨਹੀਂ ਆਇਆ ਮੈਂ ਤਾਂ ਬੱਸ ਤੇ ਆਇਆ, ਮੈਨੂੰ ਗੱਡੀ ਇੱਥੋਂ ਕਰਾਉਣੀ ਪਊਗੀ।
ਬਾਈ ਯਾਰ ਹੁਣ ਅਸੀਂ ਵੀ ਪੰਜਾਹ ਪੰਜਾਹ ਕਿਲੋਮੀਟਰ ਤੋਂ ਆਏ ਹਾਂ, ਅਸੀਂ ਕਿਹੜਾ ਫਿਰ ਊਂ ਹੀ ਆਏ ਹਾਂ,
ਮੈਂ ਸੱਤਰ ਤੋਂ ਬਹੱਤਰ ਤੋਂ ਇੱਥੋਂ ਗੱਡੀ ਵਾਲਾ ਅਪ
ਕਿਰਾਇਆ ਤਾਂ ਪੈਂਦੀ ਹੁੰਦਾ ਬਾਈ।
ਇੰਨਾ ਕਾ ਤੋੜੇ ਖੜੇ ਯਾਰ।
ਡਾਊਨ ਹੋਊਗਾ ਮੈਨੂੰ ਕਿਰਾਇਆ। ਜੇ ਮੇਰੇ ਪਿੰਡ ਕਿੰਨੇ ਦੇ ਹੁੰਦੇ
ਨਹੀਂ ਆਏ ਨਹੀਂ ਨਾ, ਸਹੀ ਰੇਟ ਤੇ ਆਉਂਦੇ ਨਹੀਂ ਤੁਸੀਂ, ਸਹੀ
ਬਾਈ ਚੀਜ਼ ਆ ਯਾਰ,
ਹਾਏ ਚੀਜ਼ ਹੈਗੀ ਆ
ਰੇਟ ਤੇ ਆਉਂ ਤਾਂ ਅੜਦੇ
ਮੈਂ
ਚੀਜ਼।
ਚੀਜ਼ ਆ
ਨਹੀਂ
ਮੈਂ ਤੈਨੂੰ ਛੱਬੀ
ਇੱਕ ਮਿੰਟ ਇੱਕ ਮਿੰਟ ਖੜ ਜਾ, ਚੀਜ਼ ਦਿਖਾ ਬਈ। ਚੀਜ਼ ਕੋਈ ਨਹੀਂ ਨਿੰਦਣ ਵਾਲੀ, ਪਰ ਅੱਜ
ਪੰਜਾਹ ਹਜ਼ਾਰ ਦੀਆਂ, ਪੰਜਾਹ ਹਜ਼ਾਰ ਦੀਆਂ ਪੱਠਾਂ
ਨੱਕਾਂ ਕੰਨਾਂ ਦੀਆਂ ਸਿੰਗਾਂ ਚ
ਇਹਦੇ ਵਿੱਚ ਜਾਨ ਹੈ ਜਿਹੜੀ ਉਹ ਨਹੀਂ ਹੈਗੀ, ਚੀਜ਼ ਵਾਲੀ ਜਾਨ ਨਹੀਂ ਹੈਗੀ ਵਿੱਚ।
ਫਿਰ ਪੰਜਾਹ ਦੀਆਂ ਸੀ ਇਹ, ਜੇ ਮਾੜੀ ਜੀ ਜਾਨ ਹੁੰਦੀ
ਚੱਕਰ ਤਾਂ ਉਹੀ ਆ ਫਿਰ, ਜਦੋਂ ਬਾਹਰ ਨਹੀਂ ਗਈਆਂ
ਗੱਲ ਤਾਂ ਉਹੀ ਹੈ ਫਿਰ, ਤੂੰ ਜਾਨ ਪਾ ਕੇ ਲਿਆਉਣੀ ਸੀਗੀ।
ਫਿਰ ਪੰਜਾਹ ਹਜ਼ਾਰ ਦੀਆਂ
ਚੱਲ ਲੈ ਫੜ ਬਈ, ਲੈ ਵੀ ਖਾਨ, ਇਹ ਲੈ ਮੰਨਣਾ ਜਾਂ ਨਾ ਮੰਨਣਾ ਤੇਰੀ, ਆ ਫੜ ਜੇਬ ਚ ਪਾ ਲਾ, ਅਠਾਈ ਹਜ਼ਾਰ ਨੂੰ ਦੇ
ਜਾਨ ਪਈ ਨਹੀਂ। ਪਾਇਆ ਤਾਂ ਬਥੇਰਾ ਕੁਛ ਇਹਨਾਂ ਦਾ। ਬੋਲ।
ਨਹੀਂ।
ਭਰਾ, ਗੱਲ ਨਿਬੜੀ ਭਰਾ।
ਨਾ ਨਾ,
ਇਹ ਤੋਂ ਵੀ ਨਹੀਂ ਪੁੱਛਿਆ ਹੈਗਾ ਕਿਉਂ
ਚੱਲ ਰਹਿਣ ਦੇ ਫਿਰ, ਕੋਈ ਗੱਲ ਨਹੀਂ। ਇਹ ਕੱਲੀ ਦੇ ਬਸ, ਕੋਈ ਚੱਕਰ ਨਹੀਂ।
ਤੀਹ ਦੀਆਂ ਤੀਹ ਦੀਆਂ ਲੈ ਜਾ,
ਚੱਲ ਚੱਕ ਤੀਹ ਦੀਆਂ ਫੜਾ ਯਾਰ,
ਆ ਕੱਲੀ ਕੱਲੀ ਦੇ ਬਸ ਮੈਂ ਨਾ
ਤੀਹ ਦੀਆਂ ਲੈ ਜਾ,
ਹੁਣ ਨਹੀਂ ਪੈਂਦੇਗੇ,
ਨਾ ਸਾਡਾ ਇਹਦੇ
ਪੰਜ ਹਜ਼ਾਰ ਘੱਟ ਗਿਆ।
ਹੁਣ ਨਹੀਂ ਪੈਂਦੇਗੇ ਵੈਸੇ।
ਇਹਦਾ ਕੱਲੀ ਦਾ ਦੱਸ, ਇਹਦਾ ਇਹਦੇ
ਨਹੀਂ ਰਹਿਣ ਦੋ ਫਿਰ,
ਫਿਰ ਰਹਿਣ ਦੇ।
ਕੱਲੀ ਦਾ ਦੱਸ, ਇਹਦੇ ਕੱਲੀ ਦੇ ਕਿੰਨੇ ਦੇ?
ਚੱਲ ਆ ਜਾ ਬਈ, ਰਹਿਣ ਦੇ ਬਈ ਯਾਰ, ਆ ਮੈਂ ਕੱਲੀ ਵੇਚ ਦੇਣੀ, ਇਸੇ ਦਾ ਹੀ ਮੁੱਲ ਹੈ।
ਕੱਲੀ ਕੱਲੀ ਦਾ ਇਕੱਠੇ ਹੀ ਵੇਚਾਂਗੇ ਸਾਰੇ,
ਲੈ ਹੁਣ ਤਾਂ ਤੂੰ ਕੱਲੀ ਦੇਈ ਜਾਂਦਾ ਸੀ ਪੱਟੂਆ, ਹੁਣ ਕਹਿੰਦਾ ਮੈਂ ਪੰਜੇ ਲੈਣ ਲੱਗ ਗਿਆ।
ਪੰਜੇ ਹੀ ਵੇਚਾਂਗੇ।
ਚੱਲ ਮੈਂ ਤੇਰੇ ਇਹਦੀ ਮੋੜੀ ਨਹੀਂ, ਦੋ ਹਜ਼ਾਰ ਰੁਪਏ ਪਾਤਾ ਮੈਂ ਮੋੜੀ ਨਹੀਂ।
ਓਏ ਇਹਦਾ ਮੈਂ ਕੱਲੀ ਦਾ ਤੈਨੂੰ ਆਖੇ ਨਹੀਂ, ਇਕੱਠੀਆਂ ਵੇਚਾਂਗੇ ਯਾਰ।
ਉਰੇ ਆ ਚੱਲ, ਪੈਸੇ ਘੱਟ ਨੇ, ਅਠਾਈ ਹਜ਼ਾਰ ਕਰਤਾ,
ਕਹਿ ਦੇ
ਮੈਂ
ਇਹ
ਕਹਿ ਦਾ।
ਤਾਂ ਆ ਵੈਸੇ ਲਿੱਛੀਆਂ ਵੀ ਇਹਦੇ।
ਤੀਹ ਤੇ ਖੜੇ ਆ ਮੁੰਡੇ। ਤੂੰ ਦੱਸ ਦੇ ਹੁਣ ਸਾਡੇ ਨੂੰ ਸਿਆਣਾਗਾ, ਤੇਰੀ
ਅਸੀਂ ਤਾਂ ਬਾਹਲੇ ਥੱਲੇ ਆ ਗਏ ਬਾਈ।
ਉਹ ਥੱਲੇ
ਦਾੜੀ ਵੀ ਚਿੱਟੀ ਹੋ ਗਈ ਇਹਨਾਂ ਕੰਮਾਂ 'ਚ।
ਅਠਾਈ ਹਜ਼ਾਰ ਰੁਪਏ ਮੈਂ ਵੀ ਗਾਹਾਂ ਵੇਚਣੀਆਂ ਨੇ,
ਦਾੜੀ ਤਾਂ ਮੇਰੇ ਉਹ ਲੋਕਾਂ ਨੇ ਕਰਤੀ ਖਿੱਚ ਖਿੱਚ ਕੇ।
ਅੱਛਾ
ਹੋਰ
ਗਾਹਾਂ ਮੈਂ ਵੀ ਵੇਚਣੀਆਂ। ਉਹ ਸਾਈਡ ਦੇਖੀ ਥੱਲੋਂ।
ਪੰਜ ਨੇ।
ਹਾਂ, ਮੈਂ ਮੈਂ ਪੱਚੀ ਲਾਇਆ ਸੀ, ਬਾਈ ਨੇ ਅਠਾਈ ਹਜ਼ਾਰ ਕਰਤਾ ਮੰਨ ਲਾ ਪਾ ਕੇ ਤਿੰਨ ਹਜ਼ਾਰ, ਦੋ ਹਜ਼ਾਰ ਮੈਨੂੰ ਭਾੜਾ ਪੈਣਾ ਇੱਥੋਂ।
ਤੂੰ ਕੀ ਲਾਤਾ? ਉਹ ਤਾਂ ਪਊਗਾ ਹੀ, ਖਰਚਾ ਤਾਂ ਪੈਂਦਾ ਹੀ ਹੈ।
ਹਾਂ,
ਅਸੀਂ ਕਿਹੜਾ ਫਿਰ ਊਂ ਉੱਡ ਕੇ ਆਏ ਆ, ਅਸੀਂ ਵੀ
ਉਹ ਨਾ ਨਾ ਕੋਈ
ਠੀਕ ਆ ਫਿਰ।
ਕਿਰਾਏ ਦੀ ਲੈ ਕੇ ਆਏ ਆ।
ਕਿਉਂ ਕਰੀਏ, ਉੱਤੇ ਜਾਣਗੇ ਥੱਲੋਂ ਗਲੇ ਦੇ ਪੰਜ ਸੜੀਆਂ ਦੀ
ਲੈ ਬਈ ਦੇਖਦੇ ਆਂਗੇ। ਬਾਕੀ ਇਹ ਘਰ ਦੀਆਂ ਨੇ ਬਾਈ ਤੇਰੀਆਂ ਸਾਰੀਆਂ?
ਘਰ ਦੀਆਂ ਬਈ ਇਹ ਸਾਰਿਆਂ ਗੁਰਦਾਸ ਦੇ ਆਈਆਂ
ਹੈ ਜਿਹਦੇ ਵਿੱਚ
ਅੱਛਾ
ਸੋਈਆਂ, ਆਪਣੇ ਕੋਲੇ ਬੱਕਰੀਆਂ ਆਉਂਦੀਆਂ ਸੀ ਮੇਢੇ ਵਾਲੇ ਗੁਰਦਾਸ ਦੀਆਂ।
ਅੱਛਾ,
ਹੈ
ਤੇਰੇ ਕੋਲ ਆ ਕੇ ਸੂਪੀਆਂ।
ਹਾਂ,
ਨਾ। ਹੁਣ ਮਾਰਦਾ ਨਹੀਂ ਪੈਂਦੇ ਆਪਾਂ ਨੂੰ, ਰਹਿਣਾ ਫਿਰ ਰਹਿਣਾ।
ਇਹ ਚਾਰ ਨਾ ਪਾਇਆ ਕਰੋ ਬਾਈ, ਉਹ ਗੱਲ ਹੈਗੀ ਹੈ ਨਾ। ਨਾਲੇ ਮੰਗ ਰਹੇ ਸੀ ਹੈਂ।
ਓਏ ਕੱਲੀ ਦੇਣੀ ਆ ਨਾ ਦੇ ਲੋ ਯਾਰ, ਆਹ
ਇਹਦਾ ਕੀ ਯਾਰ, ਨਹੀਂ ਦਿੰਦਾ ਨਹੀਂ
ਕੱਲੀ ਦੇਣਾ ਦੇਣੀ ਆ।
ਨਾ।
ਇੱਕ ਮਿੰਟ ਬਾਈ, ਉਰੇ ਆ।
ਹਾਂ ਹਾਂ,
ਤੈਨੂੰ ਮਾਰਦਾ ਨਹੀਂਗਾ ਮੈਂ, ਤੈਨੂੰ ਵੀ ਨਹੀਂ ਮਾਰਦਾ, ਮਾਰਦਾ ਇਹਨੂੰ ਵੀ ਨਹੀਂਗਾ। ਮੰਨਣਾ ਨਾ ਮੰਨਣਾ ਤੇਰੀ ਮਰਜ਼ੀ। ਉਹਨਾਂ ਪੰਜ ਸੌ ਦੇ
ਪੰਜ ਸੌ ਦੇਤਾ ਬਸ, ਮੈਨੂੰ ਦੱਸ।
ਦੇ ਦੇ ਲੈ ਯਾਰ, ਫੇਰ ਉਹੀ ਗੱਲ।
ਮੇਰੇ ਤੀਹ ਤੀਹ ਦੀਆਂ ਬਣ ਗਈਆਂ, ਤੀਹ ਬੱਤੀ ਦੀਆਂ ਤਾਂ ਪੈਣਗੀਆਂ ਮੈਨੂੰ।
ਮੇਰੀ ਤਾਂ ਗੱਲ ਸੁਣ, ਮੈਂ ਦੋਵਾਂ ਦੇ ਹੱਕ ਦੀ ਗੱਲ ਕਰੂੰਗਾ ਨਾ।
ਹਾਂ ਹਾਂ ਬੋਲ, ਦੱਸ ਦੇ। ਹਾਂ ਬੋਲ ਨਾ।
ਮੈਂ ਪੈਸੇ ਫੜ ਲਈ, ਮੈਂ ਫੜ ਲੂੰਗਾ ਤੋਂ ਇਹ ਫੜ।
ਹਾਂ ਹਾਂ, ਮੈਨੂੰ ਪੁੱਗੂ ਮੈਂ ਲਿਆਉਂ ਨਹੀਂ।
ਅਠਾਈ ਕਰਿਆ ਸੀ ਆਪਾਂ ਨੇ।
ਅਠਾਈ ਤਾਂ ਹੀ ਕਰਤਾ ਇਹਨਾਂ ਕਿੰਨੀ ਕਰੀ ਗਿਆ, ਮੈਂ ਪੱਚੀ ਤੋਂ ਤਿੰਨ ਪਾ ਤਾ ਤੈਂ।
ਮੇਰੀ ਗੱਲ ਸੁਣ, ਇੱਕ ਖੜ ਜਾ ਖੜ ਜਾ, ਆ ਆ ਲੈ ਬਈ ਇੱਕ ਮਿੰਟ, ਦੇਖੀ ਜਾਓ ਹੁਣ। ਹਾਂ ਨਾ ਚੱਕ ਦੇ, ਮੈਂ ਚਾਹੇ ਮੈਨੂੰ ਪਹਿਲੇ ਪੈ ਪਾਉਣ ਪੈ ਸੌਦਾ ਕਰਾ ਕੇ ਨਾ।
ਨਾ ਉੱਤੇ ਨਹੀਂ ਪਾਉਣੇ, ਉੱਤੇ ਨਹੀਂ ਪਾਉਣੇ, ਉਹ ਉੱਤੇ ਉੱਤੇ ਨਹੀਂ ਪਾਉਣੇ, ਉੱਤੇ ਨਹੀਂ, ਉੱਤੇ ਨਹੀਂ ਪਾਉਣੇ।
ਖੜ ਜਾ ਯਾਰ, ਖੜ ਜਾ ਖੜ ਜਾ ਖੜ ਜਾ
ਸਾਢੇ ਅਠਾਈ ਦੀਆਂ ਆਪਾਂ ਲੈਣੀਆਂ ਨਹੀਂ, ਮੈਨੂੰ ਪਤਾ ਨਹੀਂ ਲੈਣੀ ਆਪਾਂ ਨੇ। ਮੈਨੂੰ ਪੰਜ ਸੌ ਦਾ ਲਿਖਾਈ ਪੈ ਗਈ, ਬਾਕੀ ਕਿਰਾਇਆ ਪੈ ਗਿਆ, ਕੀ ਫਾਇਦਾ ਰਹਿਣ ਦੇ ਬਾਈ।
ਖੜ ਜਾ ਖੜ ਜਾ।
ਮਹਿੰਗੀਆਂ ਵਾਲੀਆਂ ਪੈਂਦੀਆਂ ਮਿੱਠੀ ਰਹਿਣ ਦੇ, ਮਹਿੰਗੀਆਂ ਵਾਲੀਆਂ ਪੈਂਦੀਆਂ, ਮਹਿੰਗੀਆਂ ਛੇ ਛੇ ਹਜ਼ਾਰ ਨੂੰ ਪੈ ਗਈ, ਛੇ ਛੇ ਹਜ਼ਾਰ ਨੂੰ ਆਪਾਂ ਨੂੰ ਪੈ ਗਈ।
ਕਿੰਨੇ ਮਹਿੰਗੇ ਬੰਦੇ ਨੇ? ਕਿਉਂ ਬਾਈ, ਕੀ ਕਹਿਣਾ ਗਾ? ਖੜ ਜਾ ਹੁਣ ਇੱਕ ਮਿੰਟ।
ਛੇ ਹਜ਼ਾਰ ਦਾ ਕੱਲੀ ਦੇਣ ਨੂੰ ਤਿਆਰ ਸੀ,
ਬਾਲਾ
ਇਹ ਕੀ ਕਹਿੰਦਾ ਗਾ?
ਆਹ ਕਿਹੜਾ ਲਊ?
ਬਾਲਾ ਕਰਦਾ ਤਰਸੇਮ ਉਨੱਤੀ ਦੀਆਂ ਕਰ,
ਨਾ ਨਾ ਲੈਣੀਆਂ ਨਹੀਂ, ਚੱਲ ਕੋਈ ਗੱਲ ਨਹੀਂ, ਆਹ ਕੱਲੀ ਦੇ ਲਾ ਯਾਰ, ਆਹ ਰਹਿਣ ਦੇ ਫਿਰ।
ਨਹੀਂ ਦਿੰਦੇ ਨਹੀਂ ਕੱਲੀ ਤਾਂ
ਕੋਈ ਨਹੀਂ, ਕੋਈ ਨਾ, ਹੱਥ ਨੇ ਲੈ ਲਾਂਗੇ, ਕੋਈ ਚੱਕਰ ਨਹੀਂ, ਹੱਥ ਨੇ ਲੈ ਲਾਂਗੇ ਨਾ, ਉਹ ਲੈ ਲਾਂਗੇ, ਮੰਨੀ ਜਾਂਦਾ ਗੱਲ ਬਸ ਰਹਿਣ ਦੇ ਫਿਰ
ਖੜ ਜਾ ਖੜ ਜਾ, ਆਥਣ ਤਾਂ ਹੋਇਆ ਖੜਾ ਗਾ ਹੁਣ ਫੇਰ ਕਦੋਂ ਬਣੂਗੀ ਗੱਲ? ਉਹ ਬਾਪੂ ਉਰੇ ਆ, ਉਰੇ ਆ, ਉਰੇ ਆ।
ਤਾਂ ਕਿਉਂ
ਆ ਸੌਦਾ ਨਹੀਂ ਦਿੰਦੇ ਹੈਗੇ ਮੁੰਡੇ ਨੂੰ।
ਉਹ ਦੇ ਦੋ। ਕਿੱਡੀ ਘੜੀ ਆ ਤੁਹਾਡੀ? ਅਠਾਈ ਹਜ਼ਾਰ ਕਰਤਾ ਬਾਈ ਨੇ ਯਾਰ, ਦੋ ਹਜ਼ਾਰ ਭਾੜਾ ਪੈਣਾ, ਪੰਜ ਸੌ ਪਰਚੀ ਪੈਣੀ ਆ ਮੈਨੂੰ।
ਇਧਰ
ਆ ਲੈ ਬਈ, ਬੋਲੀ ਨਾ, ਅਸੀਂ ਮੇਰੀ ਗੱਲ ਸੁਣ ਲਾ, ਬੋਲੀ ਨਾ।
ਨਾ ਸਾਢੇ ਅਠਾਈ ਦੀ ਹੋਣੀ ਨਹੀਂ, ਸਾਢੇ ਅਠਾਈ ਦੀ ਹੋਣੀ ਨਹੀਂ। ਹਾਂ, ਸਾਢੇ ਅਠਾਈ ਦੀ ਹੋਣੀ ਨਹੀਂ, ਹੋਣੀ ਕਿਹਦੀ?
ਆ ਲੈ ਬਾਈ ਯਾਰ, ਜਾਂ ਲਿਖਾਈ ਕਰਾ ਦੇ, ਫੜ ਲਾ ਅਠਾਈ ਦਾ ਤੁਰਦਾ ਬਸ ਠੀਕ ਆ ਹੁਣ ਯਾਰ, ਉਹੀ ਕਰਤਾ ਕੰਮ।
ਨਾ ਨਾ, ਫੇਰ ਤਾਂ ਮੈਨੂੰ ਤਾਂ ਉਨੱਤੀ ਚ ਪੈ ਗਿਆ। ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਨਾ, ਉਹ ਲੈ ਮੈਨੂੰ ਉਨੱਤੀ ਪੈ ਗਿਆ, ਮੈਨੂੰ ਤਾਂ ਉਨੱਤੀ ਪੈ ਗਿਆ।
ਲਿਖਾਈ ਤੇ ਕਰਾ
ਖੜਦੀ ਫਿਰ ਬੰਦਿਆਂ ਦਾ ਨਵੇੜਿਆ।
ਫੇਰ ਯਾਰ ਬੰਦਿਆਂ ਦੀ ਗੱਲ
ਆ ਤਾਂ
ਉਹਨੂੰ ਕੀ ਪੁੱਛਿਆ?
ਕਰਦਾ ਤੂੰ, ਹੁਣ ਮੈਂ ਪੁੱਛਿਆ ਵੀ ਨਹੀਂ ਇਹਨੂੰ।
ਇਹਨਾਂ ਇਹਨਾਂ ਨੇ ਕਿੰਨੇ ਇਹਨਾਂ ਨੇ ਕਿੰਨੇ ਮੰਗੇ, ਫੇਰ ਤਾਂ ਉੱਥੇ ਹੀ ਬਾਕੀ ਗੱਲ ਆ।
ਉਰੇ ਆਇਆ ਉਰੇ,
ਕਿੰਨੇ ਤੀਹ ਦਾ ਮੰਗੀ
ਲਿਖਾਈ ਕਰਵਾਉਣਾ
ਓਏ ਉਰੇ ਆਇਆ, ਇੱਧਰ ਖੜ ਲੈਣ ਫਿਰ ਇੱਥੇ ਇੱਥੇ।
ਜਾਂਦੇ ਆ, ਲਿਖਾਈ ਹਜ਼ਾਰ ਰੁਪਇਆ ਲਿਖਾਈ ਹੋ ਗਈ ਇਹਦੀ।
ਉਰੇ ਆਇਆ, ਉਰੇ ਖੜ ਜਾ ਤੂੰ ਵੀ, ਥਾਂ ਰੋਕ ਲੈ।
ਨਾ ਨਾ ਆਉਣੀ ਹਿਸਾਬ ਚ ਕੱਲੀ ਦੇਣੀ ਆ ਬਾਈ।
ਨਹੀਂ ਦਿੰਦੇ ਵੀ
ਕਿੰਨੇ ਤੀਹ ਮੰਗੀ ਜਾਂਦੇ ਆ, ਉਨੱਤੀ ਹਜ਼ਾਰ ਤੁਸੀਂ ਪਾਈ ਜਾਂਦੇ ਹੋ।
ਓਏ ਉਰੇ ਖੜ ਖੜਤਾ ਜਾ।
ਉਹ ਨਹੀਂ
ਉਹ ਯਾਰ ਮੈਂ ਤਾਂ ਕੁਛ ਨਹੀਂ
ਉਹ ਨਹੀਂ ਨਾ ਨਾ
ਕਿੰਨੇ ਕਿੰਨੇ? ਅਠਾਈ ਲੈ ਬਈ, ਅਠਾਈ ਦੇ ਦੇ ਯਾਰ, ਇਹ ਨਹੀਂ ਮੰਨਦਾ ਹੈਗਾ।
ਲਿਖਾਈ ਇਹਦੀ ਹੈ।
ਨਾ ਨਾ ਮੈਂ ਨਹੀਂ ਕਰਾਉਂਦਾ, ਮੈਂ ਤਾਂ ਕੱਲੀ ਕੱਲੀ ਲੈਣੀ ਆ, ਕੱਲੀ ਲੈਣੀ ਆ।
ਨਾ ਨਾ ਰਹਿਣ ਦੇ, ਨਹੀਂ ਦਿੰਦੇ ਨਹੀਂ ਕੋਈ।
ਮੈਂ ਕੋਈ ਗੱਲ ਨਹੀਂ, ਹੱਥ ਨਾਲ ਲੈ ਲਾਂਗੇ ਫਿਰ, ਕੋਈ ਗੱਲ ਮੰਨਣੀ ਨਹੀਂ।
ਆ ਫੜਾ ਜਾ ਫਿਰ।
ਆ ਦੇ ਯਾਰ ਰਿਲਕਣਾ ਦਾ।
ਲੈ ਰੁਪਈਏ ਬਾਈ ਫੁੱਲ ਲੱਗ ਗਏ ਸੀ। ਮੈਂ ਤੇਰਾ ਕੋਈ ਗੁਨਾਹਗਾਰ ਨਹੀਂ ਹੈਗਾ ਨਾ ਹੀ
ਕੋਈ ਨਹੀਂ, ਕੋਈ ਨਹੀਂ।
ਤੇਰੀ ਜ਼ਬਾਨ ਪੂਰੀ ਸੀ, ਮੈਂ ਭੱਜਿਆ ਨਹੀਂ ਉਸ ਗੱਲ ਤੋਂ।
ਉਹਦਾ।
ਤੇਰੀ
ਹੁਣ
ਕਿਉਂ ਜ਼ਬਾਨ ਤਾਂ ਫਿਰ ਤੈਨੂੰ
ਜ਼ਬਾਨ
ਭੱਜੀ ਤਾਂ ਜਾਂਦਾ ਓਏ।
ਲਗਾ ਯਾਰ ਕਿੱਡੀ ਗੱਲ ਹੈ।
ਬਾਈ, ਤੁ- ਤੁਸੀਂ ਤਾਂ ਤੀਹ ਮੰਗੀਆਂ ਤਾਂ ਹੁਣ ਮੈਨੂੰ ਪੈਂਤੀ ਬੱਤੀ ਤੇਤੀ ਚ ਪੈਣੀ ਆ, ਕ- ਕਿਰਾਇਆ ਤਾਂ ਦੇਣੀ ਪਊ ਇਹਦਾ।
ਉਹ ਕਿਹੜਾ ਤੈਨੂੰ ਦੇਈ ਜਾਂਦਾ ਫਿਰ ਅਠਾਈ ਦੀਆਂ ਗੱਲ ਤਾਂ ਇਹ ਸੀ।
ਚਾ ਗੱਲ ਬਣੀ ਨਹੀਂ ਹੈਗੀ, ਪਤਾ ਨਹੀਂ ਕਿਵੇਂ, ਪਤਾ ਨਹੀਂ ਇਹ ਕੀ ਖਾ ਕੇ ਆਏ ਨੇ ਜਾਂ ਉਹ ਖਾ ਕੇ ਆਇਆ। ਹਿੰਡੀ ਦੋਏ ਅੜ ਗਏ ਇਹ ਬੰਦੇ। ਕਿਹੜਾ ਪਿੰਡ ਆ ਬਾਈ ਤੇਰਾ?
ਨਹੀਂ ਯਾਰ, ਆਪਣੀ ਚੀਜ਼ ਜ- ਜੱਜ ਲਾ ਬਈ।
ਜੱਜਲ, ਜ਼ਿਲ੍ਹਾ ਤਲਵੰਡੀ ਸਾਹਿਬ।
ਤਲਵੰਡੀ ਸਾਬੋ ਕੋਲੇ ਜ- ਬਠਿੰਡਾ,
ਜੱਜਲ, ਠੀਕ ਹੈ, ਜੱਜਲ ਪਿੰਡ ਹੈਗਾ।
ਦਮਦਮਾ ਸਾਹਿਬ।
ਕਿੰਨੇ ਲੱਗ ਗਿਆ ਬੱਕਰੀ ਦੇ ਬਈ?
ਪੰਜ ਸੀਗੀਆਂ,
ਹੂੰ
ਸਾਰਿਆਂ ਦੇ ਲੱਗਿਆ।
ਪੰਜਾਂ ਤੇ ਅਠਾਈ ਹਜ਼ਾਰ ਇਹ ਤਾਂ ਦਿੰਦੇ ਸੀਗੇ ਵੀ ਅਠਾਈ ਦੇ ਵਿੱਚ ਲਿਖਾਈ ਓਟੇ।
ਹਾਂ
ਉਹ ਕਹਿੰਦਾ ਜੀ ਅਠਾਈ ਦੀਆਂ ਕਰੂੰਗਾ ਭਾਈ ਮੈਂ, ਲਿਖਾਈ ਸਾਂਝੀ ਸਾਂਝੀ ਹੈ ਨਾ, ਕੋਈ ਫਰਕ ਬਾਹਲਾ ਨਹੀਂ ਪੈਣਾ ਸੀਗਾ ਸੱਜਣਾ।
ਹੂੰ ਚੱਲ ਕੋਈ ਨਹੀਂ, ਕੋਈ ਨਹੀਂ।
ਹੈ ਪੰਜ ਸੌ ਦੀ ਫਰਕ ਸੀਗਾ ਨਾ।
ਉਹ ਭੱਜਿਆ ਫਿਰ ਪੰਜ ਸੌ ਰੁਪਏ ਬਚਣਾ, ਆਪਾਂ ਤਾਂ ਪੈਂਤੀ ਤੋਂ ਅਠਾਈ ਤੇ ਆ ਗਏ।
ਠੀਕ ਹੈ, ਚੱਲ ਬਾਈ ਗੱਲ ਬਣੀ ਨਿਬੜੀ ਨਿਬੜਿਆਈ, ਖੂਹ ਖਾਤੇ ਆਉਣਾ ਨਾ। ਪੰਜ ਸੀਗੀਆਂ, ਅਚਾਰ ਹੀ ਪਾਏ ਇਹਨਾਂ ਨੂੰ ਕੱਲਾ, ਹੋਰ ਕੀ ਕੀ ਪਾਇਆ ਬਾਈ ਸੱਚੀ?
ਗਮਾਰੇ ਦਾ ਗਮਾਰੇ ਦਾ ਨੀਰਾ।
ਹੈ ਗਵਾਰੇ ਦਾ ਨੀਰਾ। ਲੈ ਵੀ ਤਾਂ ਕਰਕੇ ਕਿ ਨਾ ਇਹ ਜ਼ਿਆਦਾ ਫੁਰੀਆਂ ਨਹੀਂ ਹੈਗੀਆਂ, ਅਚਾਰ ਜ਼ਿਆਦਾ ਪਾਉਂਦੇ ਰਹੇ ਨੇ, ਉਹਦੀ ਮਾਤਰਾ ਵੀ ਕਈ ਵਾਰ ਘੱਟ ਕਰਨੀ ਚਾਹੀਦੀ ਆ, ਉਹਦੇ ਕਾਰਨ ਮੁੱਲ ਵੀ ਨਹੀਂ ਲੱਗਿਆ। ਨ- ਅ, ਨਿਖਾਰ ਨਹੀਂ ਹੈਗਾ ਪਿੰਡੇ ਦੇ ਉੱਤੇ, ਚਮਕ ਨਹੀਂ ਹੈਗੀ। ਚਮਕ ਬਣੀ ਹੁੰਦੀ ਤਾਂ ਰੁਪਈਆ ਪੰਜਾਹ ਹਜ਼ਾਰ ਵੀ ਮੰਗਦੇ ਸੀ ਤਾਂ ਅਗਲਾ ਦੇ ਜਾਂਦਾ। ਠੀਕ ਆ ਬਾਈ।